ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਬਰ ਤੇ ਮਜਬੂਰੀ ਦੋ ਵੱਖ-ਵੱਖ ਚੀਜ਼ਾਂ ਨੇ, ਬਟ ਅਕਸਰ ਅਸੀਂ ਇਹਨਾਂ ਦੋਨਾਂ ਨੂੰ ਇਕੁਏਟ ਕਰ ਦਿੰਦੇ ਹਾਂ। ਅਕਸਰ ਅਸੀਂ ਸਬਰ ਨੂੰ ਮਜਬੂਰੀ ਦਾ ਨਾਮ ਦੇ ਦਿੰਦੇ ਹਾਂ ਤੇ ਮਜਬੂਰੀ ਨੂੰ ਸਬਰ ਦਾ ਨਾਮ ਦੇ ਦਿੰਦੇ ਹਾਂ। ਬਹੁਤ ਵਾਰੀ ਅਸੀਂ ਆਪਣੇ ਆਲੇ ਦੁਆਲੇ ਲੋਕਾਂ ਨੂੰ ਇਹ ਕਹਿੰਦੇ ਸੁਣਿਆ ਹੋਣਾ ਆ ਕਿ ਯਾਰ ਕੋਈ ਗੱਲ ਨਹੀਂ, ਸਬਰ ਰੱਖ, ਹੈ ਨਾ? ਮਤਲਬ ਇੱਦਾਂ ਦੀ ਜਦੋਂ ਆਪਾਂ ਸੁਣਦੇ ਹਾਂ, ਸਾਨੂੰ ਲੱਗਦਾ ਕਿ ਬਸ ਹੁਣ ਕੁਛ ਨਹੀਂ ਹੋ ਸਕਦਾ, ਬਟ ਇਹਨਾਂ ਦੋਨਾਂ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਸਬਰ ਤੇ ਮਜਬੂਰੀ ਦੇ ਵਿੱਚ, ਦੋਨਾਂ ਦੇ ਵਿੱਚ ਨਾ ਅਸੀਂ ਕਰਨਾ ਬਹੁਤ ਕੁਛ ਚਾਹੁੰਦੇ ਹੁੰਦੇ ਹਾਂ, ਅਸੀਂ ਆਪਣਾ ਜ਼ੋਰ ਵੀ ਲਾ ਰਹੇ ਹੁੰਦੇ ਹਾਂ, ਬਟ ਜੋ ਰਿਜ਼ਲਟ ਹੈ ਨਾ, ਉਹ ਸਾਡੇ ਅਕੋਰਡਿੰਗ ਨਹੀਂ ਆਉਂਦਾ। ਜੋ ਹਾਲਾਤ ਨੇ ਨਾ, ਉਹ ਸਾਡਾ ਸਾਥ ਨਹੀਂ ਦੇ ਰਹੇ ਹੁੰਦੇ ਦੋਨਾਂ ਸਿਚੁਏਸ਼ਨਸ ਦੇ ਵਿੱਚ। ਬਟ ਮਜਬੂਰੀ 'ਚ ਕੀ ਹੁੰਦਾ ਆ? ਮਜਬੂਰੀ 'ਚ ਅਸੀਂ ਹਾਲਾਤਾਂ ਨੂੰ ਆਪਣੇ ਆਪ 'ਤੇ ਹਾਵੀ ਹੋਣ ਦਿੰਦੇ ਹਾਂ ਅਤੇ ਅਸੀਂ ਇੱਕ ਫੈਸਲਾ ਕਰ ਲੈਂਦੇ ਹਾਂ ਕਿ ਹੁਣ ਕੁਛ ਨਹੀਂ ਹੋ ਸਕਦਾ ਅਤੇ ਅਸੀਂ ਆਪਣਾ ਮੋਰਾਲ ਉੱਥੇ ਡਾਊਨ ਕਰ ਦਿੰਦੇ ਹਾਂ। ਸਬਰ ਦੇ ਵਿੱਚ ਕੀ ਹੁੰਦਾ ਹੈ ਕਿ ਅਸੀਂ ਹਾਲਾਤਾਂ ਨੂੰ ਆਪਣੇ ਆਪ 'ਤੇ ਹਾਵੀ ਨਹੀਂ ਹੋਣ ਦਿੰਦੇ। ਅਸੀਂ ਆਪਣੇ ਆਪ ਨੂੰ ਇਹ ਚੀਜ਼ ਜ਼ਰੂਰ ਕਹਿੰਦੇ ਹਾਂ ਕਿ ਅੱਜ ਸ਼ਾਇਦ ਇਹ ਸਮਾਂ ਮੇਰੇ ਲਈ ਨਹੀਂ ਹੈ, ਅੱਜ ਸ਼ਾਇਦ ਇਹ ਜਿਹੜੀ ਚੀਜ਼ ਹੋਣੀ ਹੈ ਇਹਦਾ ਹਾਲੇ ਸਮਾਂ ਨਹੀਂ ਆਇਆ। ਹੁਣ ਮੈਂ ਆਪਣਾ ਵਾਹ ਲਾਉਣ ਤੋਂ ਬਾਅਦ ਉਸ ਰੱਬ 'ਤੇ ਛੱਡ ਦਿੱਤਾ ਹੋਇਆ, ਹੁਣ ਜੋ ਹੋਊਗਾ ਸਮਾਂ ਦੇਖੂਗਾ, ਕੁਦਰਤ ਦੇਖੂਗੀ ਅਤੇ ਰੱਬ ਦੇਖੂਗਾ। ਮੇਰਾ ਜਿੰਨਾ ਕਰਮ ਸੀ ਉਹ ਮੈਂ ਕਰ ਲਿਆ, ਰਿਜ਼ਲਟ ਹੁਣ ਜਦੋਂ ਆਉਣਾ ਹੋਇਆ ਆ ਜਾਊਗਾ। ਇਹ ਆਪਾਂ ਸਬਰ ਦੇ ਵਿੱਚ ਕਹਿੰਦੇ ਹਾਂ। ਬਟ ਮਜਬੂਰੀ 'ਚ ਅਸੀਂ ਕਹਿੰਦੇ ਹਾਂ ਕਿ ਨਹੀਂ, ਹੁਣ ਕੁਛ ਨਹੀਂ ਹੋ ਸਕਦਾ ਗਾ, ਹੁਣ ਜਿੰਨਾ ਮੈਂ ਜ਼ੋਰ ਲਾਉਣਾ ਸੀ। ਅਸੀਂ ਸਿਰਫ ਆਪਣੀ ਮਿਹਨਤ 'ਤੇ ਯਕੀਨ ਰੱਖ ਕੇ ਇੱਕ ਫੈਸਲਾ ਕਰ ਲੈਂਦੇ ਹਾਂ ਕਿ ਹੁਣ ਨਹੀਂ ਕੁਛ ਹੋ ਸਕਦਾ, ਕਿਉਂਕਿ ਮੈਂ ਆਪਣਾ ਵਾਹ ਲਾ ਲਿਆ ਹੋਇਆ, ਇਸ ਤੋਂ ਇਲਾਵਾ ਤਾਂ ਕੋਈ ਕੁਛ ਕਰ ਹੀ ਨਹੀਂ ਸਕਦਾ। ਬਟ ਸਬਰ ਦੇ ਵਿੱਚ ਸਾਨੂੰ ਪਤਾ ਹੁੰਦਾ ਕਿ ਮੈਂ ਆਪਣਾ ਵਾਹ ਲਾ ਲਿਆ, ਹੁਣ ਇਹ ਕੁਦਰਤ, ਪਰਮਾਤਮਾ ਅਤੇ ਸਮਾਂ ਬਹੁਤ ਕੁਛ ਕਰ ਸਕਦਾ ਆ। ਜਦੋਂ ਸਹੀ ਟਾਈਮ ਆਊਗਾ ਉਦੋਂ ਮੇਰਾ ਕੰਮ ਹੋ ਜਾਊਗਾ, ਉਦੋਂ ਇਹ ਸਭ ਕੁਝ ਠੀਕ ਹੋ ਜਾਊਗਾ। ਇਹ ਅਸੀਂ ਸਬਰ ਦੇ ਵਿੱਚ ਕਰਦੇ ਹਾਂ। ਜਿਹੜਾ ਸਬਰ ਹੈ ਨਾ, ਉਹ ਇੱਕ ਹਾਈ ਵਾਈਬ੍ਰੇਸ਼ਨਲ ਫੀਲਿੰਗ ਹੈ। ਮਤਲਬ ਜਿੱਦਾਂ ਸ਼ੁਕਰਾਨਾ ਇੱਕ ਹਾਈ ਵਾਈਬ੍ਰੇਸ਼ਨਲ ਫੀਲਿੰਗ ਹੈ, ਉੱਦਾਂ ਸਬਰ ਵੀ ਇੱਕ ਹਾਈ ਵਾਈਬ੍ਰੇਸ਼ਨਲ ਫੀਲਿੰਗ ਹੈ। ਜਿਹੜੀ ਮਜਬੂਰੀ ਹੈ ਨਾ, ਉਹ ਇੱਕ ਬਿਲਕੁਲ ਲੋ ਵਾਈਬ੍ਰੇਸ਼ਨਲ ਫੀਲਿੰਗ ਹੈ। ਮਤਲਬ ਤੁਸੀਂ ਅਗਰ ਕਿਸੇ ਚੀਜ਼ ਨੂੰ ਮਜਬੂਰੀ ਸਮਝ ਕੇ ਐਕਸੈਪਟ ਕਰ ਲੈਂਦੇ ਹੋ ਨਾ, ਤਾਂ ਬਹੁਤ ਘੱਟ ਚਾਂਸਸ ਹੈ ਕਿ ਕੱਲ੍ਹ ਨੂੰ ਜ਼ਿੰਦਗੀ ਦੇ ਵਿੱਚ ਉਹ ਚੀਜ਼ ਹੋ ਜਾਵੇ। ਬਟ ਅਗਰ ਤੁਸੀਂ ਉਹਨੂੰ ਸਬਰ ਸਮਝ ਕੇ ਐਕਸੈਪਟ ਕਰ ਲੈਂਦੇ ਹੋ ਕਿ ਹਾਂ, ਸ਼ਾਇਦ ਹਾਲੇ ਟਾਈਮ ਨਹੀਂ ਹੈ ਸਹੀ, ਤਾਂ ਹਾਈਅਰ ਚਾਂਸਸ ਹੈਗੇ ਆ ਕਿ ਕੱਲ੍ਹ ਨੂੰ ਉਹ ਸਹੀ ਟਾਈਮ 'ਤੇ ਸਹੀ ਤਰੀਕੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਤੇ ਜ਼ਰੂਰ ਹੀ ਆਊਗੀ ਉਹ ਚੀਜ਼। ਤਾਂ ਇਹ ਹੋ ਗਿਆ ਸਬਰ ਅਤੇ ਮਜਬੂਰੀ ਦੇ ਵਿੱਚ ਡਿਫਰੈਂਸ। ਬਟ ਸਬਰ ਨੂੰ ਸਮਝਣ ਵਾਸਤੇ ਨਾ ਆਪਾਂ ਇੱਕ ਛੋਟੀ ਜਿਹੀ ਕਹਾਣੀ ਸੁਣਦੇ ਹਾਂ, ਬਹੁਤ ਇੰਟਰਸਟਿੰਗ ਹੈ ਅਤੇ ਉਹਨੂੰ ਸੁਣ ਕੇ ਸਾਨੂੰ ਸ਼ਾਇਦ ਸਮਝ ਆ ਸਕੇ ਕਿ ਅਸਲ ਦੇ ਵਿੱਚ ਸਬਰ ਦਾ ਮਤਲਬ ਕੀ ਹੁੰਦਾ ਹੈ। ਇੱਕ ਇਨਸਾਨ ਹੁੰਦਾ ਆ, ਉਹ ਇੱਕ ਸਾਧੂ ਕੋਲ ਜਾਂਦਾ ਆ ਅਤੇ ਉਹਨੂੰ ਕਹਿੰਦਾ ਹੈ ਕਿ ਮੈਨੂੰ ਨਾ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹਾ ਮੰਤਰ ਦਿਓ ਜਿਹਦੇ ਨਾਲ ਮੈਂ ਹਮੇਸ਼ਾ ਖੁਸ਼ ਰਵਾਂ ਅਤੇ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸ ਪ੍ਰਾਪਤ ਕਰ ਸਕਾਂ। ਅਤੇ ਉਹ ਸਾਧੂ ਉਹਦੀਆਂ ਗੱਲਾਂ ਸੁਣ ਕੇ ਉਹਨੂੰ ਨਾ ਦੋ ਚਿੱਠੀਆਂ ਦਿੰਦਾ ਆ। ਉਹ ਕਹਿੰਦਾ ਕਿ ਪਹਿਲੀ ਚਿੱਠੀ ਜਿਹੜੀ ਹੁੰਦੀ ਹੈ ਨਾ, ਕਹਿੰਦਾ ਕਿ ਜਦੋਂ ਤੇਰੀ ਲਾਈਫ 'ਚ ਕੋਈ ਵੀ ਪ੍ਰੋਬਲਮ ਆਵੇ ਨਾ, ਤਾਂ ਤੂੰ ਪਹਿਲੀ ਚਿੱਠੀ ਨੂੰ ਖੋਲ੍ਹਣਾ ਆ ਅਤੇ ਜੇ ਉਹਦੇ ਨਾਲ ਉਹ ਪ੍ਰੋਬਲਮ ਨਹੀਂ ਸੋਲਵ ਹੋ ਰਹੀ ਤਾਂ ਤੂੰ ਦੂਸਰੀ ਚਿੱਠੀ ਨੂੰ ਖੋਲ੍ਹਣਾ ਆ। ਤਾਂ ਉਹ ਇਨਸਾਨ ਉੱਥੋਂ ਚਲਾ ਜਾਂਦਾ ਬਹੁਤ ਖੁਸ਼ ਕਿ ਮੈਨੂੰ ਜ਼ਿੰਦਗੀ ਦੇ ਮੰਤਰ ਮਿਲ ਚੁੱਕੇ ਨੇ। ਉਹਦੀ ਜ਼ਿੰਦਗੀ ਬਹੁਤ ਸੋਹਣੀ ਚੱਲ ਰਹੀ ਹੁੰਦੀ ਹੈ। ਸਡਨਲੀ ਇੱਕ ਪ੍ਰੋਬਲਮ ਆਉਂਦੀ ਹੈ। ਉਸ ਪ੍ਰੋਬਲਮ ਦੇ ਵਿੱਚ ਉਹ ਪਹਿਲੀ ਚਿੱਠੀ ਖੋਲ੍ਹਦਾ ਆ।
ਪਹਿਲੀ ਚਿੱਠੀ ਖੋਲ੍ਹਣ 'ਤੇ ਨਾ ਉਹਦੇ ਵਿੱਚ ਲਿਖਿਆ ਹੁੰਦਾ ਕਿ ਆਪਣੇ ਟਾਈਮ ਨੂੰ ਨਾ ਪ੍ਰੋਪਰ ਤਰੀਕੇ ਨਾਲ ਮੈਨੇਜ ਕਰੋ, ਸਹੀ ਤਰੀਕੇ ਨਾਲ ਉਹਨੂੰ ਯੂਟੀਲਾਈਜ਼ ਕਰੋ, ਉਹਦੀ ਕਦਰ ਕਰੋ। ਠੀਕ ਹੈ, ਉਹ ਸੁਣ ਕੇ ਥੋੜ੍ਹਾ ਜਿਹਾ ਨਿਰਾਸ਼ ਹੋ ਜਾਂਦਾ ਕਿ ਇਹਦੇ ਨਾਲ ਮੇਰੀ ਪ੍ਰੋਬਲਮ ਕਿੱਦਾਂ ਸੋਲਵ ਹੋਊਗੀ। ਤਾਂ ਉਹ ਫਿਰ ਵੀ ਕੋਸ਼ਿਸ਼ ਕਰਦਾ ਆਪਣੇ ਟਾਈਮ ਨੂੰ ਯੂਟੀਲਾਈਜ਼ ਕਰਨ ਦੀ, ਟਾਈਮ ਦੀ ਕਦਰ ਕਰਨ ਦੀ, ਬਟ ਉਹਦੇ ਨਾਲ ਉਹ ਪ੍ਰੋਬਲਮ ਸੋਲਵ ਨਹੀਂ ਹੁੰਦੀ। ਫਿਰ ਉਹਨੂੰ ਲੱਗਦਾ ਕਿ ਹੁਣ ਸ਼ਾਇਦ ਸੈਕਿੰਡ ਚਿੱਠੀ ਖੋਲ੍ਹਣ ਦਾ ਟਾਈਮ ਆ ਗਿਆ ਆ। ਹੁਣ ਉਹ ਸੈਕਿੰਡ ਚਿੱਠੀ ਖੋਲ੍ਹਦਾ ਆ। ਜਦੋਂ ਸੈਕਿੰਡ ਚਿੱਠੀ ਖੋਲ੍ਹਦਾ ਹੈ ਤਾਂ ਉਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਸਬਰ ਰੱਖ, ਇਹ ਸਬਰ ਰੱਖਣ ਦਾ ਟਾਈਮ ਹੈ। ਇਹ ਦੇਖ ਕੇ ਨਾ ਉਹ ਹੋਰ ਵੀ ਹੈਰਾਨ ਹੋ ਜਾਂਦਾ ਕਿ ਬਾਬਾ ਜੀ ਨੇ ਮੈਨੂੰ ਇਹ ਵਾਲੇ ਮੰਤਰ ਕਿਉਂ ਦਿੱਤੇ ਨੇ, ਇਹਦੇ ਨਾਲ ਮੇਰੀ ਜ਼ਿੰਦਗੀ ਕਿੱਦਾਂ ਸਕਸੈਸਫੁਲ ਅਤੇ ਖੁਸ਼ ਮਿਜ਼ਾਜ ਰਹਿ ਸਕਦੀ ਹੈ। ਉਹ ਭੱਜਿਆ ਭੱਜਿਆ ਉਹਨਾਂ ਸਾਧੂ ਕੋਲ ਜਾਂਦਾ ਆ, ਸਾਧੂ ਨੂੰ ਕਹਿੰਦਾ ਹੈ ਕਿ ਆਹ ਤੁਸੀਂ ਮੈਨੂੰ ਕੀ ਦਿੱਤਾ ਆ? ਅਤੇ ਉਹ ਸਾਧੂ ਕਹਿੰਦੇ ਨੇ ਕਿ ਇਹ ਉਹੀ ਮੰਤਰ ਨੇ ਜੋ ਤੈਨੂੰ ਚਾਹੀਦੇ ਸੀਗੇ। ਤਾਂ ਉਹ ਕਹਿੰਦਾ ਕਿ ਸਬਰ ਨਾਲ ਮੇਰੀਆਂ ਪ੍ਰੋਬਲਮਸ ਕਿੱਦਾਂ ਸੋਲਵ ਹੋ ਸਕਦੀਆਂ ਨੇ? ਤੁਸੀਂ ਤਾਂ ਬਹੁਤ ਆਰਾਮ ਨਾਲ ਲਿਖਤਾ ਕਿ ਸਬਰ ਰੱਖ, ਸਬਰ ਨਾਲ ਸਭ ਠੀਕ ਹੋਊਗਾ। ਤਾਂ ਉਹ ਸਾਧੂ ਕਹਿੰਦੇ ਕਿ ਸਬਰ ਨਾਲ ਜ਼ਿੰਦਗੀ ਦੇ ਹਰ ਇੱਕ ਪ੍ਰੋਬਲਮ ਨੂੰ ਸੋਲਵ ਕੀਤਾ ਜਾ ਸਕਦਾ। ਤੁਹਾਡੀ ਜ਼ਿੰਦਗੀ ਦਾ ਜਿਹੜਾ ਕਹਿ ਸਕਦੇ ਹਾਂ ਕਿ ਖਜ਼ਾਨਾ ਹੈ ਨਾ, ਉਹ ਸਬਰ ਦੇ ਵਿੱਚ ਪਿਆ ਹੋਇਆ। ਉਹ ਕਹਿੰਦੇ ਕਿ ਤੁਸੀਂ ਕਹਿੰਦੇ ਹੋ ਕਿ ਸਬਰ ਨਾਲ ਕੁਛ ਵੀ ਹਾਸਿਲ ਕੀਤਾ ਜਾ ਸਕਦਾ, ਕੁਛ ਵੀ ਹੋ ਸਕਦਾ ਆ, ਤਾਂ ਤੁਸੀਂ ਆਹ ਜਿਹੜਾ ਪਾਣੀ ਕੋਲ ਪਿਆ ਹੋਇਆ ਆ, ਇਹਨੂੰ ਕੀ ਤੁਸੀਂ ਛਾਨਣੀ ਦੇ ਵਿੱਚ ਰੋਕ ਸਕਦੇ ਹੋ? ਤਾਂ ਉਹ ਸਾਧੂ ਇੱਕ ਵਾਰ ਚੁੱਪ ਕਰ ਜਾਂਦਾ ਹੈ। ਉਹ ਇਨਸਾਨ ਹੱਸਣ ਲੱਗ ਜਾਂਦਾ ਹੈ ਕਿ ਇਸ ਸਵਾਲ ਦਾ ਜਵਾਬ ਸ਼ਾਇਦ ਉਹ ਸਾਧੂ ਕੋਲ ਨਹੀਂ ਹੈਗਾ। ਉਹ ਸਾਧੂ ਥੋੜ੍ਹੀ ਦੇਰ ਅੱਖਾਂ ਬੰਦ ਕਰਕੇ ਥੋੜ੍ਹੀ ਦੇਰ ਬਾਅਦ ਕਹਿੰਦਾ ਆ ਕਿ ਅਗਰ ਤੂੰ ਇੰਨਾ ਸਬਰ ਰੱਖ ਸਕਦਾ ਆ ਕਿ ਉਸ ਪਾਣੀ ਦਾ ਬਰਫ਼ ਹੋਣ ਦੀ ਉਡੀਕ ਕਰ ਸਕੇ, ਤਾਂ ਇਹ ਪਾਣੀ ਨੂੰ ਵੀ ਛਾਨਣੀ ਦੇ ਵਿੱਚ ਰੋਕਿਆ ਜਾ ਸਕਦਾ ਆ। ਇਹ ਸੁਣ ਕੇ ਉਸ ਇਨਸਾਨ ਨੂੰ ਅਸਲੀ ਸਬਰ ਦਾ ਮਤਲਬ ਸਮਝ ਆਉਂਦਾ ਆ ਕਿ ਸਬਰ ਦਾ ਮਤਲਬ ਬੇਸਬਰੀ ਨਹੀਂ ਹੁੰਦਾ। ਸਬਰ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਬੇਸਬਰੀ ਦੇ ਨਾਲ ਉਸ ਚੀਜ਼ ਨੂੰ ਹੁਣੇ ਪ੍ਰਾਪਤ ਕਰਨਾ ਆ। ਤੁਹਾਨੂੰ ਸਹੀ ਟਾਈਮ ਦੀ ਉਡੀਕ ਕਰਨੀ ਪੈਣੀ ਹੈ ਕਿ ਸ਼ਾਇਦ ਇਸ ਟਾਈਮ ਇਹ ਹਾਲਾਤ ਸਹੀ ਨਹੀਂ ਹੈਗੇ, ਇਸ ਕਰਕੇ ਇਹ ਚੀਜ਼ਾਂ ਮੇਰੇ ਲਈ ਵਰਕ ਨਹੀਂ ਕਰ ਰਹੀਆਂ। ਸਬਰ ਦੇ ਨਾਲ ਸਮਝ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਜਦੋਂ ਸਮਝ ਸਾਡੀ ਨਿਕਲ ਜਾਂਦੀ ਹੈ ਨਾ, ਤਾਂ ਫਿਰ ਉਹ ਸਬਰ ਸਾਡੀ ਮਜਬੂਰੀ ਬਣ ਜਾਂਦਾ ਆ।